ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਆਏ ਹੋਏ ਵਿਦਿਆਰਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਰੋਸ ਮੁਜ਼ਾਹਰੇ ਦੇ ਵਿੱਚ ਆਪਣੇ ਦਰਸ਼ਨ ਦਿੱਤੇ, ਆਪਣਾ ਸਮਾਂ ਕੱਢ ਕੇ ਇਸ ਪ੍ਰਦਰਸ਼ਨ ਦੇ ਵਿੱਚ ਆਏ। ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹਾਂਗਾ ਕੱਲ੍ਹ ਬੀਤੇ ਦਿਨ ਵਾਪਰੀ ਹੋਈ ਘਟਨਾ ਦੀ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਕਿਸਾਨ, ਪੰਜਾਬ ਦੇ ਕਿਸਾਨ ਜੋ ਕਿ ਆਪਣੀਆਂ ਹੱਕੀ ਮੰਗਾਂ ਦੇ ਲਈ, ਆਪਣੇ ਬੇਸਿਕ ਰਾਈਟਸ ਦੇ ਲਈ ਧਰਨਾ ਦਈ ਖੜ੍ਹੇ ਸੀ, ਜਿਨ੍ਹਾਂ ਨੇ ਕਿ ਆਪਣੇ ਪੰਜਾਬ ਦੇ ਬਹੁਤੇ ਮੁੱਦੇ ਨਹੀਂ ਛੋਹੇ, ਪੰਜਾਬ ਦੀ ਜਵਾਨੀ ਦੇ ਜਾਂ ਪੰਜਾਬ ਦੇ ਹੋਰ ਦੂਸਰੇ ਜਿਹੜੇ ਮੌਲਿਕ ਮੁੱਦੇ ਉਹਨਾਂ ਨੂੰ ਛੋਹੰਦਿਆਂ ਨਹੀਂ, ਉਹਨਾਂ ਨੂੰ ਨਹੀਂ ਛੋਹਿਆ, ਬਲਕਿ ਉਹਨਾਂ ਨੇ ਸਿਰਫ ਤੇ ਸਿਰਫ ਗੱਲ ਕੀਤੀ ਆਪਣੇ ਕਿਸਾਨੀ ਦੇ ਅਧਿਕਾਰਾਂ ਦੀ, MSP ਦੀ। ਉਹਨਾਂ ਨੇ ਆਪਣੇ ਅਧਿਕਾਰ, ਮੈਂ ਭਾਰਤ ਦਾ ਵਿਦਿਆਰਥੀ ਹਾਂ, ਇੱਕ ਭਾਰਤ ਦਾ ਦੂਜਾ ਭਾਰਤ ਦਾ ਬਾਸ਼ਿੰਦਾ, ਕਾਨੂੰਨ ਦਾ ਵਿਦਿਆਰਥੀ ਹਾਂ। ਮੈਂ ਕਾਨੂੰਨ ਦੇ ਵਿੱਚ ਪੜ੍ਹ ਕੇ ਆਇਆ। ਸਾਨੂੰ ਕਾਨੂੰਨ ਆਂਹਦਾ ਹੈ ਤੁਹਾਡੇ ਕੋਲ ਫੰਡਾਮੈਂਟਲ ਰਾਈਟ ਹਨ, ਤੁਹਾਡੇ ਕੋਲ ਰਾਈਟ ਟੂ ਐਕਸਪ੍ਰੈਸ਼ਨ ਆ, ਰਾਈਟ ਟੂ ਸਪੀਚ ਆ। ਭਾਰਤ ਦਾ ਸੰਵਿਧਾਨ ਕਹਿੰਦਾ ਹਰ ਬਾਸ਼ਿੰਦਾ ਇਸ ਦੇਸ਼ ਦਾ ਆਪਣਾ ਕੋਈ ਵੀ ਵਿਚਾਰ ਪੇਸ਼ ਕਰ ਸਕਦਾ, ਆਪਣਾ ਧਰਨਾ ਲਾ ਸਕਦਾ ਸ਼ਾਂਤਮਈ। ਕੀ ਉਹ ਕਿਸਾਨ ਸ਼ਾਂਤਮਈ ਧਰਨਾ ਨਹੀਂ ਲਾ ਰਹੇ ਸਨ? ਉਹਨਾਂ ਨੂੰ ਸ਼ਾਂਤਮਈ ਧਰਨੇ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਦਿਆਂ ਹੋਇਆਂ ਗੈਰ ਕਾਨੂੰਨੀ ਤਰੀਕੇ ਨਾਲ, ਜਿਸ ਨੂੰ ਕਿ ਅਸੀਂ ਲੀਗਲ ਲੈਂਗੁਏਜ ਦੇ ਵਿੱਚ ਇਨਹਿਊਮਨ ਟਰੀਟਮੈਂਟ, ਅਨਕਨਸਟੀਟਿਊਸ਼ਨਲ ਲਾਅ ਜਾਂ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਜਿਸ ਤਰ੍ਹਾਂ ਕਿਸਾਨਾਂ ਨੂੰ ਕੁੱਟਿਆ ਗਿਆ, ਸਾਡੇ ਫੰਡਾਮੈਂਟਲ ਰਾਈਟਸ ਆ ਜਿਹੜੇ, ਸਾਡੇ ਮੌਲਿਕ ਅਧਿਕਾਰ ਆ, ਉਹਨਾਂ ਦੀ ਇਨਫਰਿੰਜਮੈਂਟ ਕੀਤੀ ਗਈ, ਉਹਨਾਂ ਦਾ ਹਨਨ ਕੀਤਾ ਗਿਆ। ਸਾਡਾ ਭਾਰਤ ਦਾ ਕਾਨੂੰਨ ਸਾਨੂੰ ਕਹਿੰਦਾ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਮੁੱਦੇ ਜਾਂ ਆਪਣੇ ਵਿਚਾਰ ਪੇਸ਼ ਕਰ ਸਕਦੇ ਹੋ ਸ਼ਾਂਤਮਈ ਤਰੀਕੇ ਨਾਲ। ਮੈਂ ਇਹ ਗੱਲ ਪੁੱਛਣੀ ਚਾਹੁੰਦਾ, ਭਗਵੰਤ ਮਾਨ ਸਰਕਾਰ ਨੇ ਇਸ ਸਾਰੇ ਘਟਨਾ ਨੂੰ, ਇਸ ਸਾਰੇ ਜੋ ਵੀ ਘਟਨਾ ਵਾਪਰੀ ਉਸ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਇਹ ਗੱਲ ਕਹੀ ਵੀ ਇਹ ਧਰਨਾ ਗੈਰ ਕਾਨੂੰਨੀ ਹੈ। ਮੈਂ ਇੱਕ ਗੱਲ ਇਸ ਆਮ ਆਦਮੀ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਇਹ ਧਰਨਾ ਉਦੋਂ ਗੈਰ ਕਾਨੂੰਨੀ ਨਹੀਂ ਸੀ? ਜਦੋਂ ਦਿੱਲੀ ਦੇ ਵਿੱਚ ਤੁਸੀਂ ਆਪਣੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਨੀਂਹ ਰੱਖਣੀ ਸੀ, ਉਦੋਂ ਇਹ ਧਰਨਾ ਕਾਨੂੰਨੀ ਸੀ? ਉਸ ਸਮੇਂ ਇਹ ਕਾਨੂੰਨ ਕਿੱਥੇ ਗਏ ਸਨ? ਅੱਜ ਕਿਸਾਨ ਜੇ ਆਪਣੀਆਂ ਮੰਗਾਂ ਦੀ ਡਿਮਾਂਡ ਕਰਦਾ ਏ, ਆਪਣੀਆਂ ਮੰਗਾਂ ਜਿਹੜੀਆਂ ਉਹਨਾਂ ਦੀਆਂ ਬੇਸਿਕ ਨੇ ਵੀ ਮੈਂ ਆਪਣੀ ਫਸਲ ਬੀਜਦਾ ਭਾਈ, ਮੈਨੂੰ ਮੇਰਾ ਘੱਟੋ ਘੱਟ ਸਮਰਥਨ ਮੁੱਲ ਦੇ ਦਿਓ, ਵੱਧ ਤਾਂ ਕੀ ਦੇਣਾ, ਉਹ ਗੈਰ ਕਾਨੂੰਨੀ ਹੋ ਗਿਆ? ਇੱਕ ਨਾ ਪੰਜਾਬ ਦੀ ਕਹਾਵਤ ਆ ਵੀ ਕਹਿੰਦੇ ਹੁੰਦੇ ਆ ਵੀ ਸਾਡੀਆਂ ਜੁੱਤੀਆਂ ਤੇ ਸਾਡੇ ਹੀ ਸਿਰ। ਇਹ ਪਾਰਟੀ ਬਿਲਕੁਲ ਸਾਡੇ ਨਾਲ ਉਸ ਤਰ੍ਹਾਂ ਕਰ ਰਹੀ ਹੈ। ਆਮ ਆਦਮੀ ਦੀ ਸਰਕਾਰ, ਆਮ ਆਦਮੀ ਦੀ ਪਾਰਟੀ ਦੀ ਨੀਂਹ ਜਿਹੜੀ ਰੱਖੀ ਗਈ ਆ, ਪੰਜਾਬ ਤੇ ਪੰਜਾਬੀਆਂ ਦੇ ਪੈਸੇ ਨਾਲ ਰੱਖੀ ਗਈ ਹੈ। ਮੈਜੋਰਿਟੀ ਆਫ the funds, ਪੈਸਾ ਵਿਦੇਸ਼ਾਂ ਤੋਂ ਸਾਡੇ ਮੁੰਡਿਆਂ ਨੇ, ਪੰਜਾਬ ਦੇ ਨੌਜਵਾਨਾਂ ਨੇ ਇਸ ਪਾਰਟੀ ਨੂੰ ਦਿੱਤਾ, ਤੁਸੀਂ ਪਾਰਟੀ ਖੜ੍ਹੀ ਕਰੋ, ਕਿਉਂਕਿ ਉਹ ਖੇਤਰੀ ਪਾਰਟੀਆਂ ਤੋਂ ਇੰਨਾ ਜ਼ਿਆਦਾ ਨਿਰਾਸ਼ ਹੋ ਚੁੱਕੇ ਸਨ। ਉਹ ਚਾਹੁੰਦੇ ਸਨ ਸਾਡੇ ਕੋਲ ਇੱਕ ਇਹੋ ਜਿਹੀ ਧਿਰ ਖੜ੍ਹੀ ਹੋਵੇ ਜਿਹੜੀ ਸਾਡੇ ਕੀ ਹੱਕਾਂ ਦੀ ਗੱਲ ਕਰੇ, ਸਾਡੇ ਹਿੱਤਾਂ ਦੀ ਗੱਲ ਕਰੇ। ਪਰ ਇਹ ਪਾਰਟੀ ਬਿਲਕੁਲ ਹਾਸ਼ੀਏ ਤੇ ਉਸੇ ਤਰ੍ਹਾਂ ਦੂਸਰੀਆਂ ਪਾਰਟੀਆਂ ਦੇ ਵਾਂਗ ਆਈ ਹੈ, ਜਿਹੜੀਆਂ ਕਿ ਸਾਡੇ ਅਧਿਕਾਰਾਂ ਦਾ ਹਮੇਸ਼ਾ ਹੀ ਹਨਨ ਕਰਦੀਆਂ ਆਈਆਂ ਹਨ।
ਭਗਵੰਤ ਮਾਨ ਸਰਕਾਰ ਨੇ ਇਸ ਕਾਨੂੰਨੀ ਕਾਰਵਾਈ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਗੱਲ ਕਹੀ ਕਿ ਕਿਸਾਨਾਂ ਦਾ ਤਾਂ ਭਾਈ ਮੁੱਦਾ ਤੁਹਾਡਾ ਕੇਂਦਰ ਨਾਲ ਆ, ਪੰਜਾਬ 'ਚ ਨਹੀਂ ਕਰ ਸਕਦੇ ਧਰਨਾ। ਕੀ ਗੱਲ ਆ, ਕੇਂਦਰ ਸਰਕਾਰ ਕੱਲੀ ਦਿੱਲੀ ਵਾਸਤੇ ਬਣੀ ਆ? ਕੇਂਦਰ ਦੀ ਜੁਰਿਸਡਿਕਸ਼ਨ, ਕੇਂਦਰ ਦਾ ਅਧਿਕਾਰ ਕੱਲਾ ਦਿੱਲੀ ਆ? ਕੇਂਦਰ ਸਰਕਾਰ ਦੇ ਕੋਲ ਜਿੰਨੀਆਂ ਵੀ ਭਾਰਤ ਦੀਆਂ ਸਟੇਟਾਂ ਇਹਦੇ ਅੰਡਰ ਕੰਮ ਕਰ ਰਹੀਆਂ ਜਾਂ ਸਰਕਾਰਾਂ ਬਣੀਆਂ ਨੇ, ਕੀ ਗੱਲ ਕਿਸੇ ਦੱਖਣ ਦੇ ਕਿਸੇ ਸੂਬੇ ਨੂੰ ਜਾਂ ਵਰਗ ਨੂੰ ਜੇ ਕੋਈ ਆਪਣਾ ਹਿੱਤ ਚਾਹੀਦਾ, ਆਪਣੀ ਮੰਗ ਚਾਹੀਦੀ ਆ, ਕੀ ਗੱਲ ਉਹ ਦਿੱਲੀ ਆ ਕੇ ਧਰਨਾ ਕਰੇਗਾ? ਕੀ ਉਸ ਨੂੰ ਅਧਿਕਾਰ ਨਹੀਂ ਆ? ਪੰਜਾਬ ਵੀ ਉਸੇ ਕੇਂਦਰ ਦੀ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ, ਉਸ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ। ਪੰਜਾਬ ਦਾ ਕਿਸਾਨ ਜੇ ਪੰਜਾਬ ਦੇ ਵਿੱਚ ਵੀ ਮੰਗ ਨਹੀਂ ਆਪਣੇ ਧਰਨੇ ਲਾ ਸਕਦਾ, ਫਿਰ ਕਿਸਾਨ ਆਪਣੇ ਧਰਨੇ ਜਾਂ ਆਪਣੇ ਹਿੱਤਾਂ ਦੀ ਮੰਗ ਕਿੱਦਾਂ ਕਰੇ? ਕੀ WhatsApp ਤੇ Facebook ਤੇ ਸਟੇਟਸ ਲਾ ਕੇ ਆਪਣੀਆਂ ਮੰਗਾਂ ਮੰਗੇ? ਕਿਸ ਤਰ੍ਹਾਂ ਚਾਹੁੰਦੀ ਹੈ ਸਰਕਾਰ? ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਕਿਹੜਾ ਅਧਿਕਾਰ, ਕਿਹੜਾ ਕਾਨੂੰਨ ਇਹ ਗੱਲ ਕਹਿੰਦਾ ਸ਼ਾਂਤਮਈ ਕਿਸਾਨਾਂ ਦੇ ਉੱਤੇ ਧਰਨੇ ਤੇ ਬੈਠਿਆਂ ਤੇ ਡੰਡੇ ਮਾਰ ਕੇ ਉਹਨਾਂ ਨਾਲ ਇਹੋ ਜਿਹਾ ਅਣਮਨੁੱਖੀ ਤਸ਼ੱਦਦ ਕੀਤਾ ਜਾਵੇ? ਮੈਂ ਪੰਜਾਬ ਸਰਕਾਰ ਤੋਂ ਪੁੱਛਣਾ ਚਾਹੁੰਦਾ, ਕਿੱਥੇ ਪੰਜਾਬ ਸਰਕਾਰ ਆਂਦੀ ਹੈ ਇਹ ਪ੍ਰੋਟੈਸਟ ਕਰਨ ਦੀ ਆਜ਼ਾਦੀ, ਅਸੀਂ ਉੱਥੇ ਜਾ ਕੇ ਕਰ ਲਾਂਗੇ। ਇਸ ਤੋਂ ਬਾਅਦ ਮੈਂ ਇੱਕ ਗੱਲ ਇੱਕ ਹੋਰ ਐਡ ਕਰਨੀ ਚਾਹੁੰਦਾ। ਜੇ ਪੰਜਾਬ ਦਾ ਕਿਸਾਨ ਦਿੱਲੀ ਜਾ ਕੇ ਧਰਨਾ ਲਾਉਂਦਾ, ਉੱਥੇ ਅੱਤਵਾਦੀ ਹੋ ਜਾਂਦਾ। ਜੇ ਪੰਜਾਬ ਦਾ ਕਿਸਾਨ ਇੱਥੇ ਧਰਨਾ ਲਾਉਂਦਾ, ਇੱਥੇ ਵੱਖਵਾਦੀ ਹੋ ਜਾਂਦਾ। ਪੰਜਾਬ ਦਾ ਕਿਸਾਨ ਧਰਨਾ ਲਾਵੇ ਤੇ ਕਿੱਥੇ ਲਾਵੇ? ਮੈਂ ਇਸ ਦੇਸ਼ ਦੀਆਂ ਸਰਕਾਰਾਂ ਨੂੰ ਇੱਕ ਗੱਲ ਕਹਿ ਜਾਣੀ ਚਾਹੁੰਦਾ, ਪੰਜਾਬ ਦੇ ਕਿਸਾਨ ਤੇ ਪੰਜਾਬ ਦੀ ਨੌਜਵਾਨੀ ਨੂੰ ਦੇਸ਼ ਭਗਤੀ ਤੇ ਦੇਸ਼ ਦੇ ਹਿੱਤ ਨਾਲ ਸਿਖਾਏ ਜਾਣ। ਸਾਡੇ ਅੰਦਰ ਦੇਸ਼ ਭਗਤੀ ਇੰਨੀ ਕੁੱਟ-ਕੁੱਟ ਕੇ ਭਰੀ ਹੈ। ਜਦੋਂ 1962 ਦੀ ਚੀਨ ਦੀ ਜੰਗ ਲੱਗੀ ਸੀ, 250 ਕਿਲੋ ਸੋਨਾ, 252 ਕਿਲੋ ਦੀ ਐਗਜ਼ੈਕਟ ਜਿਹੜੀ ਫਿਗਰ ਆ, ਤੇ 4 ਕਰੋੜ ਰੁਪਈਆ ਮਾਲੀਆ ਇਕੱਠਾ ਕਰਕੇ ਅਸੀਂ ਭਾਰਤ ਦੇ ਖਜ਼ਾਨੇ 'ਚ ਜਮ੍ਹਾਂ ਕੀਤਾ ਸੀ। ਤੇ ਭਾਰਤ ਸਾਰੇ ਦੇ ਵਿੱਚੋਂ ਕੇਵਲ 5 ਕਰੋੜ ਰੁਪਈਆ, 5 ਕਿਲੋ ਸੋਨਾ ਤੇ 4 ਕਰੋੜ ਰੁਪਈਆ ਇਕੱਠਾ ਹੋਇਆ ਸੀ। ਅਸੀਂ ਭਾਰਤ ਦੇ, ਪੰਜਾਬ ਦੇ ਲੋਕਾਂ ਦੇ ਵਿੱਚ ਦੇਸ਼ ਭਗਤੀ ਇਸ ਹੱਦ ਤੱਕ ਆ, ਅਸੀਂ 2% ਹੋਣ ਦੇ ਬਾਵਜੂਦ ਵੀ 50 ਗੁਣਾ ਸਮਰੱਥਾ ਰੱਖਦੇ ਹਾਂ ਦੇਸ਼ ਦੀ ਰੱਖਿਆ ਵਾਸਤੇ। ਤੇ ਜੇ ਦੇਸ਼ ਦੇ ਹਿੱਤਾਂ ਦੀ ਗੱਲ ਕਰਦੇ ਆ, ਸਾਡੇ ਤੋਂ ਵੱਧ ਦੇਸ਼ ਦੇ ਹਿੱਤ ਕਿਸੇ ਨੂੰ ਪਿਆਰੇ ਨਹੀਂ। ਜਦੋਂ ਇਹ ਦੇਸ਼ ਹਿੰਦੁਸਤਾਨ ਭੁੱਖਮਰੀ ਦੇ ਨਾਲ ਜੂਝ ਰਿਹਾ ਸੀ, ਪੰਜਾਬ ਨੇ ਹਰੀ ਕ੍ਰਾਂਤੀ ਲੈ ਕੇ ਆਂਦੀ, ਪੰਜਾਬ ਨੇ ਦੇਸ਼ ਦੇ ਅੰਨ ਭੰਡਾਰ ਭਰੇ। ਮੈਂ ਇਹ ਗੱਲ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ, ਸਾਨੂੰ ਪੰਜਾਬੀਆਂ ਨੂੰ ਦੇਸ਼ ਭਗਤੀ ਤੇ ਦੇਸ਼ ਹਿੱਤ ਨਾ ਸਿਖਾਏ ਜਾਣ। ਅਸੀਂ ਪੂਰੇ ਸੰਪੂਰਨ ਭਾਰਤ ਤੋਂ ਵੱਧ ਦੇਸ਼ ਭਗਤੀ ਤੇ ਦੇਸ਼ ਹਿੱਤ ਜਾਣਦੇ ਹਾਂ। ਆਖਰ ਦੇ ਵਿੱਚ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਦੋਵਾਂ ਸਰਕਾਰਾਂ ਨੂੰ, ਸਾਨੂੰ ਪੰਜਾਬ ਨੂੰ ਸੰਘਰਸ਼ ਦੇ ਰਾਹ ਤੇ ਨਾ ਤੋਰਿਆ ਜਾਵੇ। ਅਸੀਂ ਪੰਜਾਬ ਦੇ ਲੋਕ ਸ਼ਾਂਤਮਈ ਤੇ ਨਿਆਂ ਪਸੰਦ ਲੋਕ ਹਾਂ।
ਅਸੀਂ ਪੰਜਾਬ ਦੇ ਲੋਕ ਮੁੜ ਤੋਂ ਉਹ ਸਰਕਾਰੀ ਅੱਤਵਾਦ ਜਿਹੜਾ 90 ਦੇ ਦੌਰ ਦੇ ਵਿੱਚ ਆਇਆ, ਅਸੀਂ ਨਹੀਂ ਚਾਹੁੰਦੇ ਅਸੀਂ ਉਹ ਅੱਤਵਾਦ ਦੇ ਵਿੱਚ ਫਿਰ ਜਾਈਏ। ਅਸੀਂ ਸਰਕਾਰਾਂ ਨੂੰ ਇਹੋ ਮੰਗ ਚਾਹੁੰਦੇ ਆ, ਸਾਡੇ ਜਿਹੜੇ ਬੇਸਿਕ ਰਾਈਟਸ ਨੇ, ਸਾਡੇ ਜਿਹੜੇ ਮੌਲਿਕ ਅਧਿਕਾਰ ਨੇ, ਸਾਡੇ ਹਿੱਤ ਨੇ, ਉਹਨਾਂ ਦੀ ਪੂਰਤੀ ਕੀਤੀ ਜਾਵੇ। ਇਹ ਜੇਕਰ ਸਰਕਾਰ ਇਹਨਾਂ ਹਿੱਤਾਂ ਦੀ, ਇਹਨਾਂ ਸਾਡੇ ਅਧਿਕਾਰਾਂ ਦਾ ਹਨਨ ਕਰਦੀ ਰਹਿੰਦੀ ਹੈ, ਸਾਨੂੰ ਮਜਬੂਰਨ ਉਸੇ ਅੱਤਵਾਦ ਵਾਲੇ ਦੌਰ ਦੇ ਵਿੱਚ ਇਹ ਸਰਕਾਰ ਦੇ ਦੁਆਰਾ ਧੱਕਿਆ ਜਾਵੇਗਾ। ਸਾਡੀ ਬੇਨਤੀ ਹੈ ਦੋਵਾਂ ਸਰਕਾਰਾਂ ਨੂੰ, ਪੰਜਾਬ ਨੂੰ ਵੱਖ ਨਾ ਮੰਨਿਆ ਜਾਵੇ, ਪੰਜਾਬ ਨੂੰ ਇੱਕ ਬਸਤੀ ਦੀ ਤਰ੍ਹਾਂ ਟਰੀਟ ਨਾ ਕੀਤਾ ਜਾਵੇ ਜਿਸ ਤਰ੍ਹਾਂ ਗੋਰਿਆਂ ਕੀਤਾ ਸੀ। ਪੰਜਾਬ 1947 ਦੇ ਬਾਅਦ ਇਸ ਦੇਸ਼ ਦਾ ਇੱਕ ਹਿੱਸਾ ਬਣਨ ਵਾਸਤੇ ਆਇਆ ਸੀ, ਨਾ ਕਿ ਇਸ ਦੇਸ਼ ਦੀ ਬਸਤੀ ਬਣਨ ਵਾਸਤੇ। ਸਾਨੂੰ ਪੰਜਾਬ ਨੂੰ ਇਸ ਤਰ੍ਹਾਂ ਦੀ ਇੱਕ ਬਸਤੀ ਦੇ ਤਰ੍ਹਾਂ ਜਾਂ ਦੂਜੇ ਨਾਗਰਿਕ ਜਾਂ ਦੂਜੇ ਦਰਜੇ ਦੇ ਸ਼ਹਿਰੀ ਤਰ੍ਹਾਂ ਨਾ ਟਰੀਟ ਕੀਤਾ ਜਾਵੇ। ਸਰਕਾਰ ਨੂੰ ਮੈਂ ਇੱਕ ਗੱਲ ਬੇਨਤੀ, ਇਹ ਗੱਲ ਕਰਨੀ ਚਾਹੁੰਦਾ, ਸਾਨੂੰ ਉਸ ਦੌਰ ਦੇ ਵਿੱਚ ਨਾ ਧੱਕਿਆ ਜਾਵੇ ਤੇ ਸਾਡੇ ਹੱਕ ਪੂਰੇ ਕੀਤੇ ਜਾਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।